ਤੰਤਬੁਰਜੀ ਦੇ NRI Sukhchain Singh ਫਾਇਰਿੰਗ ਮਾਮਲੇ ਵਿੱਚ ਅੱਜ ਪੁਲਿਸ ਵੱਲੋਂ 6 ਆਰੋਪੀਆਂ ਨੂੰ ਇੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਵਿੱਚ ਜਿਹੜਾ ਕਿ ਇੱਕ ਸ਼ੂਟਰ ਵੀ ਹੈ ਸੁਖਵਿੰਦਰ ਸਿੰਘ ਸਾਬੀ, ਜਿਸ ਦਾ ਕਿ 2 ਦਿਨ ਦਾ ਪੁਲਿਸ ਦਾ ਰਿਮਾਂਡ ਦਿੱਤਾ ਗਿਆ। ਔਰ ਜਿਹੜੇ 5 ਆਰੋਪੀ ਪਹਿਲੇ ਨੇ, ਜਿਨ੍ਹਾਂ ਨੇ 2 ਵਿੱਚੋਂ ਆਰੋਪੀ ਨੇ ਜਿਹੜੇ ਕਿ ਪਨਾਹ ਦੇਣ ਵਾਲੇ ਸੀਗੇ, ਹੋਟਲ ਦੇ ਜਿਹੜੇ ਮਾਲਕ ਤੇ ਮੈਨੇਜਰ ਸੀ, ਤੇ ਨਾਲ 2 ਤਰਨਤਾਰਨ ਦੇ ਆਰੋਪੀ ਸੀ ਔਰ ਇੱਕ ਜਿਹੜਾ ਕਿ ਸੁਖਚੈਨ ਸਿੰਘ ਦਾ ਜਿਹੜਾ ਪਹਿਲਾ ਸਹੁਰਾ ਹੈ, ਉਹਨਾਂ ਨੂੰ ਹੁਣ 14 ਦਿਨ ਦੀ ਜੁਡੀਸ਼ੀਅਲ ਰਿਮਾਂਡ ਤੇ ਜਿਹੜਾ ਕਿ ਉਹ ਇੱਥੇ ਭੇਜ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ, ਲਗਾਤਾਰ ਇਹ ਕੇਸ ਜਿਹੜਾ ਕਿ ਸੁਰਖੀਆਂ ਵਿੱਚ ਬਣਿਆ ਹੋਇਆ ਹੈ। NRI ਤੇ 24 ਅਗਸਤ ਨੂੰ ਜਾਨਲੇਵਾ ਹਮਲਾ ਹੁੰਦਾ ਹੈ ਔਰ ਇਹ ਹਮਲਾ ਕਰਨ ਵਾਲੇ ਸ਼ੂਟਰ ਜਿਹੜੇ ਨੇ ਉਹ 3 ਸ਼ੂਟਰ, ਜਿਨ੍ਹਾਂ ਵਿੱਚੋਂ 2 ਸ਼ੂਟਰ ਜਿਹੜੇ ਨੇ ਉਹ ਸੁਖਚੈਨ ਸਿੰਘ ਦੇ ਘਰ ਦਾਖਲ ਹੁੰਦੇ ਨੇ ਤੇ ਘਰ ਵੜ ਕੇ ਉਹਨੂੰ ਗੋਲੀਆਂ ਮਾਰੀਆਂ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਜਿਹੜੇ ਸ਼ੂਟਰ ਨੇ ਉਹ ਫਰਾਰ ਹੋ ਜਾਂਦੇ ਨੇ। ਤਾਂ ਪੁਲਿਸ ਵੱਲੋਂ ਇਸ ਮਾਮਲੇ ਵਿੱਚ 11 ਆਰੋਪੀਆਂ ਨੂੰ ਨਾਮਜ਼ਦ ਕੀਤਾ ਗਿਆ, ਜਿਸ ਵਿੱਚੋਂ 8 ਆਰੋਪੀਆਂ ਨੂੰ ਜਿਹੜਾ ਕਿ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ 3 ਆਰੋਪੀ ਜਿਹੜੇ ਕਿ ਉਹ ਜਿਹੜੇ ਨਾਮਜ਼ਦ ਕੀਤੇ ਗਏ ਨੇ ਉਹ ਵਿਦੇਸ਼ ਵਿੱਚ ਨੇ। ਤਾਂ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਸੀ, ਸਨਸਨੀਖੇਜ਼ ਮਾਮਲਾ ਸੀ ਔਰ ਇਸ ਮਾਮਲੇ ਵਿੱਚ ਜਿਹੜਾ ਕਿ ਬਹੁਤ ਜ਼ਿਆਦਾ ਜਿਹੜਾ ਕਿ ਫਜ਼ੀਹਤ ਵੀ ਹੋ ਰਹੀ ਸੀ। ਕਾਨੂੰਨ ਵਿਵਸਥਾ ਦੀਆਂ ਧੱਜੀਆਂ ਜਿਹੜੀ ਕਿ ਲਗਾਤਾਰ ਜਿਹੜੀ ਕਿ ਉੱਡੀਆਂ ਹੋਈਆਂ ਸੀਗੀਆਂ ਔਰ ਪੁਲਿਸ ਵਾਸਤੇ ਇੱਕ ਵੱਡਾ ਚੈਲੰਜ ਸੀ ਔਰ ਪੁਲਿਸ ਨੇ ਜਿਹੜਾ ਕਿ ਇਸ ਮਾਮਲੇ ਵਿੱਚ 11 ਆਰੋਪੀ ਨਾਮਜ਼ਦ ਕਰਦੇ ਹੋਏ 8 ਆਰੋਪੀਆਂ ਨੂੰ ਜਿਹੜਾ ਕਿ ਉਹ ਗ੍ਰਿਫਤਾਰ ਕੀਤਾ, ਜਿਨ੍ਹਾਂ ਵਿੱਚੋਂ ਅੱਜ 6 ਆਰੋਪੀਆਂ ਨੂੰ ਇੱਥੇ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਸ਼ੂਟਰ ਹੈ ਉਸ ਦਾ 2 ਦਿਨ ਦਾ ਰਿਮਾਂਡ ਪੁਲਿਸ ਨੇ ਹਾਸਲ ਕੀਤਾ ਹੈ ਔਰ ਜਿਹੜੇ 5 ਹੋਰ ਆਰੋਪੀ ਨੇ ਉਹਨਾਂ ਨੂੰ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜਿਆ ਜਾ ਰਿਹਾ।
ਫਿਰ ਤੁਹਾਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਪੁਲਿਸ ਵੱਲੋਂ?
ਸਾਨੂੰ ਨਜਾਇਜ਼ ਹੀ ਸਾਨੂੰ ਕੀਤਾ ਗਿਆ।
ਹਾਂਜੀ,
ਨਜਾਇਜ਼ ਹੀ ਸਾਨੂੰ ਕੀਤਾ ਗਿਆ, ਸਾਨੂੰ ਪਤਾ ਹੀ ਨਹੀਂ।
ਨਹੀਂ, ਤੁਹਾਡਾ ਕੀ
ਪਰ ਪੁਲਿਸ ਕੀ ਕਹਿ ਰਹੀ ਹੈ ਵੀ ਮਾਰਨ ਵਾਸਤੇ 15 ਲੱਖ ਰੁਪਏ ਦਿੱਤਾ ਗਿਆ। ਪੁਲਿਸ ਕਹਿ ਰਹੀ ਹੈ ਮਾਰਨ ਵਾਸਤੇ 15 ਲੱਖ ਰੁਪਏ ਯੂਕੇ ਤੋਂ ਆਇਆ।
ਉਹ ਤੇ ਬਿਲਕੁਲ ਝੂਠ ਮਾਰਦੀ, ਕੋਰਾ ਝੂਠ ਹੈ, ਬਿਲਕੁਲ ਪੂਰਾ ਬਿਲਕੁਲ ਝੂਠ ਮਾਰਦੀ।
ਉਹ ਬਿਲਕੁਲ ਕੋਰਾ ਝੂਠ ਹੈ ਜੀ।
ਕੋਈ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੋਇਆ, ਉਹ ਅਫਵਾਹਾਂ ਹੈਗੀਆਂ ਨੇ ਇਹ ਬਿਲਕੁਲ।
ਤੁਸੀਂ ਕੋਈ ਪੁਰਾਣੀਆਂ ਪਹਿਲਾਂ ਕੋਈ ਧਮਕੀਆਂ
ਚਲ ਪਲੀਜ਼ ਯਾਰ ਸੁਣੋ, DVD ਇਹਨਾਂ ਦੇ ਲੈ ਕੇ ਆਏ, ਫੋਨ ਲੈ ਕੇ ਕੀ ਬਰਾਮਦ ਹੋਇਆ ਸਾਨੂੰ ਦੱਸੋ। ਇਹਨਾਂ ਨੂੰ ਉਹਨਾਂ ਨੇ ਕਾਲ ਕੀਤੀ ਹੈ, ਜਾਂ ਕੈਮਰੇ ਚੈੱਕ ਕੀਤੇ ਗਏ ਨੇ ਕਿ ਝੂਠੇ ਲਿਆ ਕੇ ਤੇ ਝੂਠ
ਉਹਨੇ ਸਾਡੇ ਕੈਮਰੇ ਨੇ ਚੈੱਕ ਕੀਤੇ ਨੇ, ਕੀ ਨਿਕਲਿਆ?
ਆ ਚਲੇ ਆ ਜਾਓ।
ਧੱਕਾ ਹੁੰਦਾ ਪਿਆ ਸਾਡੇ ਨਾਲ।
ਮਾਮਲਾ ਇਹਨਾਂ ਦਾ ਵੀ ਇਹਨਾਂ ਨੇ NRI ਹੈਗੇ ਸੀਗੇ, ਉਹਨਾਂ ਤੇ ਗੋਲੀ ਚਲਾਈ ਸੀਗੀ ਤੇ ਉਹ ਜਿਹੜੇ ਗੋਲੀ ਚਲਾ ਕੇ ਭੱਜ ਗਏ ਸੀਗੇ, ਉਹ ਮੁੜ ਕੇ ਬੰਦੇ ਗ੍ਰਿਫਤਾਰ ਹੋਏ ਆ। ਉਹਨਾਂ ਚੋਂ ਦੋ ਜ਼ਖਮੀ ਹੈ ਤੇ ਇੱਕ ਜਿਹੜਾ ਵਾ ਸ਼ੂਟਰ, ਜਿਹੜੇ ਸ਼ੂਟਰ ਨੇ ਤੇ ਉਹਦਾ 2 ਦਿਨ ਦਾ ਰਿਮਾਂਡ ਮਿਲਿਆ ਤੇ ਉਹ ਹਸਪੀਟਲ ਦਾ ਨੇ।
ਹਾਂ,
ਇਹਨਾਂ ਦਾ 2 ਦਿਨ ਦਾ ਪਹਿਲਾਂ ਰਿਮਾਂਡ ਮਿਲਿਆ ਸੀ, ਜਿਹੜੇ ਇਹਨਾਂ ਨੇ ਪਨਾਹ ਦਿੱਤੀ ਸੀਗੀ, ਇਹਨਾਂ ਦਾ 2 ਦਿਨ ਦਾ ਰਿਮਾਂਡ ਮਿਲਿਆ, ਅੱਜ ਖਤਮ ਹੋਇਆ, ਇਹ ਅੱਜ ਜੇਲ੍ਹ ਜਾ ਰਹੇ 14 ਦਿਨ।
ਅੱਜ ਹੋਟਲ ਦੇ ਕਰਿੰਦੇ ਕਿੰਨੇ ਤੁਸੀਂ ਪੇਸ਼ ਕਰ ਰਹੇ ਹੋ?
ਅਸੀਂ 4 ਬੰਦੇ ਪੇਸ਼ ਕੀਤੇ ਸੀ।
ਤੇ ਇਹ 'ਚ ਸ਼ੂਟਰ ਕਿੰਨੇ ਆ?
ਇਹਨਾਂ ਸ਼ੂਟਰ ਕੋਈ ਨਹੀਂ ਇਹਨਾਂ ਦੇ, ਇਹ ਸਿਰਫ ਹੋਟਲ ਦੇ ਇਹਨਾਂ ਨੇ ਪਨਾਹ ਹੀ ਦਿੱਤੀ ਸੀ। ਉਹ ਦੋ ਬੰਦੇ ਮਤਲਬ ਹੋਟਲ
ਇਹਨਾਂ ਪਨਾਹ ਦਿੱਤੀ। ਰਿਮਾਂਡ
ਅੱਜ ਦੱਸਿਆ ਜਾ ਰਿਹਾ
ਦੇ,
ਕਿੰਨੇ ਦਿਨ ਦਾ ਮਿਲਿਆ ਜੀ?
ਕਿ ਸ਼ੂਟਰ ਨੂੰ ਵੀ ਪੇਸ਼ ਕੀਤਾ,
ਇਹਨਾਂ ਨੂੰ ਰਿਮਾਂਡ 2 ਦਿਨ ਦਾ ਪਹਿਲਾਂ ਮਿਲਿਆ ਸੀਗਾ, ਹੁਣ 14 ਦਿਨ ਦੇ ਵਾਸਤੇ ਜੇਲ੍ਹ ਜਾ।
ਦੱਸਿਆ ਜਾ ਰਿਹਾ ਕਿ ਸ਼ੂਟਰ ਨੂੰ ਵੀ ਅੱਜ
ਤੇ ਇਹ ਪਾਪਾ ਜੀ ਦਾ ਕੀ ਰੋਲ ਹੈ ਵਿੱਚ?
ਹਾਂਜੀ,
ਇੱਕ ਨੂੰ ਪੇਸ਼ ਕੀਤਾ ਗਿਆ।
ਜਿਹੜੇ ਬਜ਼ੁਰਗ ਹੈਗੇ ਇਹ ਕੌਣ ਨੇ?
ਇਹ ਇਹਨਾਂ ਮਤਲਬ ਜਿਹੜੇ ਉਹਦੇ ਪਹਿਲਾਂ ਸਾਬਕਾ ਸਹੁਰੇ ਸੀਗੇ, ਸਹੁਰਾ ਸਾਹਿਬ ਸੀਗੇ, ਇਹਨਾਂ ਦਾ ਜਾਣੀ ਕਿ।
ਤੇ ਜਿਹੜਾ ਇਹਨਾਂ ਦਾ ਜਿਹਨਾਂ ਗੋਲੀ ਚਲਾਈ ਸੀ, ਉਹ ਆਪਣਾ ਬਰਾਮਦ ਹੋ ਗਈ ਪਿਸਤੌਲਾਂ?
ਉਹ ਹਾਂ, ਪਿਸਤੌਲ ਬਰਾਮਦ।
ਸਰ, ਟੋਟਲ ਕਿੰਨੇ ਤੋਂ ਆਰੋਪੀ ਅੱਜ ਜਿਹੜੇ ਇੱਥੇ ਲਿਆਏ ਪੇਸ਼ੀ ਵਾਸਤੇ?
ਅਸੀਂ ਟੋਟਲ 5 ਤੇ ਇੱਕ 6 ਲਿਆਏ ਸੀ।
6 ਲਿਆਏ ਹੋ?
ਹਾਂਜੀ।
ਕੋਈ ਸ਼ੂਟਰ ਦੇ ਨਾਲ?
ਹਾਂ, ਸ਼ੂਟਰ ਦਾ 2 ਦਿਨ ਦਾ ਰਿਮਾਂਡ ਮਿਲਿਆ ਜੀ।
ਸ਼ੂਟਰ ਦਾ ਨਾਮ ਕੀ ਹੈ?
ਹਾਂਜੀ, ਸਾਬੀ ਦਾ।
ਸ਼ੂਟਰ ਦਾ ਪੂਰਾ ਨਾਮ?
ਸੁਖਵਿੰਦਰ ਸਿੰਘ ਸਾਹਿਬ।
ਠੀਕ ਹੈ ਜੀ।
ਕੈਮਰਾ ਪਰਸਨ ਵਿਪਨ ਸ਼ਰਮਾ ਨਾਲ ਸਿਕੰਦਰ ਪਸਰੀਚਾ, DainikSavera TV, Amritsar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।